ਕਈ ਦਫਾ ਅਪੋਜੀਸ਼ਨ ਦੀਆਂ ਗੱਲਾਂ ਹਕੂਮਤ ਨੂੰ ਵੀ ਮੰਨਣੀਆਂ ਪੈ ਜਾਂਦੀਆਂ ਹਨ, ਕਿਉਂਕਿ ਜ਼ਾਹਿਰ ਹੈ ਜਿਸ ਪਾਸੇ ਉਹਨਾਂ ਨੂੰ ਨਜ਼ਰ ਆ ਰਿਹਾ ਹੋਵੇ ਕਿ ਅਕਸਰੀਅਤ ਹੈ, ਉਹਨਾਂ ਨੂੰ ਕਰਨਾ ਪੈਂਦਾ ਹੈ। ਸ਼ਬਾਨਾ ਮਹਿਮੂਦ ਸਾਹਿਬਾ, ਹੋਮ ਸੈਕਟਰੀ ਜਿਹੜੀ ਕਿ ਯਾਨੀ ਵਜ਼ੀਰ ਦਾਖਲਾ ਨੇ ਯੂਕੇ ਦੀਆਂ, ਉਹਨਾਂ ਨੇ ਅੱਜ ਅਨਾਉਂਸਮੈਂਟ ਕੀਤੀ ਹੈ ਕਿ ਜਿਹੜਾ ILR ਹੈ ਨਾ, ਇਸ ਨੂੰ ਅਸੀਂ 5 ਸਾਲ ਤੋਂ ਬਾਅਦ ਨਹੀਂ ਬਲਕਿ ਹੁਣ 10 ਸਾਲ ਤੋਂ ਬਾਅਦ ਦਿੱਤਾ ਕਰਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲੋਕ ਜਿਹੜੇ ਨੇ ਉਹ ਟੈਕਸ ਦੇ ਵਿੱਚ ਕੰਟਰੀਬਿਊਸ਼ਨ ਕਰਨ, ਕੋਈ ਸਿੰਗਲ ਪੈਨੀ ਜਿਹੜੀ ਹੈ ਨਾ ਉਹ ਬੈਨੀਫਿਟ ਨਾ ਲੈਣ, ਤੇ ਇਸ ਬੇਸ ਦੇ ਉੱਤੇ ਅਸੀਂ ਉਹਨਾਂ ਨੂੰ ਇਸ ਕੰਟਰੀ ਦੇ ਵਿੱਚ welcome ਕਰਦੇ ਹਾਂ ਤੇ ਅਸੀਂ ਇਹੀ ਚਾਹਾਂਗੇ ਕਿ ਲੋਕ ਆਪਣਾ ਸਾਫ਼ ਔਰ ਅੱਛਾ ਰਿਕਾਰਡ ਰੱਖ ਕੇ ਉਹ ਚੱਲ ਸਕਣ। ਇਸ ਅਨਾਉਂਸਮੈਂਟ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਮਾਈਂਡ ਵਿੱਚ ਪਹਿਲੀ ਗੱਲ ਜਿਹੜੀ ਆਏਗੀ ਨਾ, ਉਹ ਇਹ ਹੈ ਕਿ ਜਿਹੜੇ ਆਲਰੇਡੀ ਰੂਟ ਤੇ ਹੈ ਨੇ ਜਾਂ ਕੰਟਰੀ ਦੇ ਅੰਦਰ ਹੈ ਨੇ, ਕਿਆ ਉਹਨਾਂ ਤੇ ਵੀ ਇਹ ਰੂਲ ਅਪਲਾਈ ਹੋਏਗਾ ਜਾਂ ਨਹੀਂ ਹੋਏਗਾ? ਐਟ the moment ਤੇ ਐਸੀ ਕੋਈ ਖਬਰ ਨਹੀਂ ਸੁਣੀ ਕਿ ਉਹ ਰੂਲ ਉਹਨਾਂ ਦੇ ਉੱਤੇ ਵੀ ਅਪਲਾਈ ਹੋਏਗਾ ਜਿਹੜੇ ਆਲਰੇਡੀ ਉਸ ਦੇ ਵਿੱਚ ਹਨ। ਔਰ ਯੂਕੇ ਦੇ ਵਿੱਚ ਜ਼ਿਆਦਾਤਰ ਇਸ ਤਰ੍ਹਾਂ ਹੀ ਹੁੰਦਾ ਹੈ ਕਿ ਜਿਹੜੇ ਵੀ ਰੂਲਸ ਆਉਂਦੇ ਨੇ, ਉਹ ਬੇਸਿਕਲੀ ਉਸ ਕੈਟਾਗਰੀ ਦੇ ਵਿੱਚ ਨਵੇਂ ਆਉਣ ਵਾਲਿਆਂ ਵਾਸਤੇ ਹੁੰਦੇ ਨੇ, ਮਤਲਬ ਕਿ ਉਸ ਤੋਂ ਬਾਅਦ ਜਿਹੜੇ ਲੋਕ ਉਸ ਵਿੱਚ ਨਵੇਂ ਆਉਣਗੇ, ਉਹਨਾਂ ਵਾਸਤੇ ਹੋਣਗੇ। ਸੋ ਐਸਾ ਲੱਗਦਾ ਤੇ ਨਹੀਂ ਕਿ ਜਿਹੜੇ ਲੋਕ ਆਲਰੇਡੀ ਕਿਸੇ ਵੀ ਕੈਟਾਗਰੀ ਤੇ ਚੱਲ ਰਹੇ ਨੇ, ਇਹ ਰੂਲ ਉਹਨਾਂ ਤੇ ਵੀ ਅਪਲਾਈ ਹੋਏ।